ਨਿਵਾਸੀ ਸਾਰੀ ਹੀ ਸੰਗਤ ਤੇ ਸਾਰੇ ਪਤਵੰਤੇ ਸੱਜਣ, ਸਾਡੇ ਪਾਰਟੀ ਦੇ ਸਾਰੇ ਲੀਡਰ ਜਿਨ੍ਹਾਂ ਨੇ ਇਹ ਪ੍ਰਬੰਧ ਕੀਤਾ ਹੈ ਕਿ ਤੁਹਾਡੇ ਦਰਸ਼ਨ ਕਰਾਏ ਨੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਜਿੰਨੀ ਗਰਮੀ ਤੇਜ਼ੀ ਨਾਲ ਚੱਲ ਰਹੀ ਹੈ ਤੇ ਕੌਮ ਉਹ ਦਿਨ ਯਾਦ ਕਰ ਰਹੀ ਹੈ ਜਦੋਂ 1 ਜੂਨ, ਜਿਹੜਾ ਹੁਣ ਹਕੂਮਤ ਨੇ ਫਿਰ ਦੁਬਾਰਾ ਰੱਖ ਲਿਆ, ਸਾਡੀਆਂ ਵੋਟਾਂ ਦਾ ਦਿਨ, ਸਾਨੂੰ ਉਹ ਦਿਨ ਨਹੀਂ ਭੁੱਲਦਾ ਜਦੋਂ 1 ਜੂਨ 1984 ਨੂੰ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਬੇਸ਼ੱਕ ਅੱਜ ਗਰਮੀ ਬਹੁਤ ਹੈ ਤੇ ਮਈ ਦੇ ਮਹੀਨੇ 'ਚ ਹੁੰਦੀ ਹੈ, ਪਰ ਸਾਨੂੰ ਯਾਦ ਹੈ ਕਿ ਸਾਡੇ ਦਿਲਾਂ ਦੀ ਗਰਮੀ ਜਿਹੜੀ ਹੈ ਉਹ ਹੈ ਦਰਬਾਰ ਸਾਹਿਬ ਤੇ ਹਮਲੇ। ਉਸ ਤੋਂ ਵੱਡੀ ਗਰਮੀ ਸਾਡੇ ਲਈ ਕੋਈ ਨਹੀਂ ਹੈ। ਜਿਹੜਾ ਸੇਕ ਸਾਨੂੰ ਹਕੂਮਤ ਨੇ ਦਿੱਤਾ, ਉਸ ਤੋਂ ਬਾਅਦ ਲਗਾਤਾਰ ਕਦੇ ਬਾਦਲ, ਕਦੇ ਬਰਨਾਲਾ, ਕਦੇ ਕਾਂਗਰਸ, ਕਦੇ ਭਾਜਪਾ ਇਹਨਾਂ ਦੀ ਯਾਰ ਤੇ ਹੁਣ ਆਪ ਵਾਲਾ, ਇਹਨਾਂ ਸਾਰਿਆਂ ਨੇ ਸਾਨੂੰ ਜ਼ੁਲਮ ਵੀ ਦਿੱਤੇ ਨੇ, ਦੁੱਖ ਵੀ ਦਿੱਤੇ ਨੇ ਤੇ ਪੰਜਾਬ ਨੂੰ ਪਿੱਛੇ ਕੀਤਾ। ਲੋਕ ਪੁੱਛਦੇ ਨੇ ਜਿਹੜੇ ਨਵੇਂ ਮੁੰਡੇ ਨੇ ਕਿ ਤੁਹਾਡਾ ਮੈਨੀਫੈਸਟੋ ਕੀ ਹੈ? ਸਾਡਾ ਮੈਨੀਫੈਸਟੋ ਹੈ ਸਿੱਖ ਕੌਮ ਤੇ ਪੰਜਾਬ, ਇਹਨਾਂ ਦੋਹਾਂ ਨੂੰ ਅਸੀਂ ਬੁਲੰਦੀਆਂ ਤੇ ਲੈ ਕੇ ਜਾਣਾ ਵਾਪਸ। ਇਹ ਕੋਈ ਪਹਿਲੀ ਵਾਰ ਨਹੀਂ ਕਿ ਸਿੱਖ ਕੌਮ ਦੀਆਂ ਬੁਲੰਦੀਆਂ ਵਾਪਸ ਆਉਣਗੀਆਂ ਤੇ ਇਹ ਕੋਈ ਪਹਿਲੀ ਵਾਰ ਨਹੀਂ ਕਿ ਜਦੋਂ ਪੰਜਾਬ ਬੁਲੰਦੀਆਂ ਵੱਲ ਜਾਊਗਾ। ਪਰ ਆਹ ਜਿਹੜੀਆਂ ਧਿਰਾਂ ਦਾ ਮੈਂ ਨਾਂ ਲਿਆ, ਇਹਨਾਂ ਨੇ ਪਿਛਲੇ 50 ਸਾਲ 'ਚ ਸ਼ਾਨ ਖਰਾਬ ਕੀਤੀ ਹੈ ਸਿੱਖੀ ਦੀ ਤੇ ਸ਼ਾਨ ਖਰਾਬ ਕੀਤੀ ਹੈ ਪੰਜਾਬ ਦੀ। ਜੇ ਬਾਦਲ ਨੂੰ, ਜੇ ਇੱਕ ਬੰਦੇ ਨੂੰ ਮੈਂ ਜ਼ਿੰਮੇਵਾਰ ਠਹਿਰਾਵਾਂ ਤਾਂ ਪ੍ਰਕਾਸ਼ ਸਿੰਘ ਬਾਦਲ, ਉਹਦੀ ਪਾਰਟੀ ਸਿੱਖਾਂ ਦੇ ਜ਼ੁਲਮ ਕਰਨ ਵਾਲੀ ਸਭ ਤੋਂ ਵੱਡੀ ਪਾਰਟੀ ਹੈ। ਉਹਦੀ ਯਾਰ ਹੈ ਕਾਂਗਰਸ ਤੇ ਭਾਜਪਾ ਨਾਲ ਮਿਲ ਕੇ ਉਹਨੇ ਰਾਜ ਕੀਤਾ, ਪੰਜਾਬ ਨੂੰ ਲੁੱਟਿਆ ਕੁੱਟਿਆ। ਅੱਜ ਪੰਜਾਬ ਦਾ ਸਭ ਤੋਂ ਵੱਡਾ ਦੁੱਖ ਕੀ ਹੈ? ਇੱਕ ਪਾਸੇ ਸਾਡਾ ਬੱਚਾ ਨਸ਼ਿਆਂ ਦੇ ਨਾਲ ਖਤਮ ਹੋ ਰਿਹਾ ਹੈ, ਦੂਜੇ ਪਾਸੇ ਸਾਡੇ ਬੱਚੇ ਨੂੰ ਮਜਬੂਰ ਕਰ ਦਿੱਤਾ ਗਿਆ ਹੈ ਕਿ ਉਹ ਵਿਦੇਸ਼ਾਂ ਵੱਲ ਨੂੰ ਝਾਕੇ। ਉਹਨੂੰ ਆਪਣੇ ਘਰ ਵਿੱਚ ਨਾ ਰੋਟੀ ਮਿਲਦੀ ਹੈ, ਨਾ ਭਵਿੱਖ ਮਿਲਦਾ ਹੈ। ਉਹਨੂੰ ਲੱਗਦਾ ਹੈ 12ਵੀਂ ਪਾਸ ਕਰਾਂ, ਆਈਲੈਟ ਕਰਾਂ ਤੇ ਬਾਹਰ ਜਾਵਾਂ।
ਇਹ ਨਹੀਂ ਹੋਣਾ ਚਾਹੀਦਾ। ਖੁਸ਼ੀ ਨਾਲ ਸਾਡਾ ਬੱਚਾ ਜਿੰਨਾ ਮਰਜ਼ੀ ਬਾਹਰ ਜਾਵੇ, ਆਨੰਦ ਮਾਣੇ, ਸਾਡੀ ਧੀ ਹੈ, ਸਾਡਾ ਪੁੱਤ ਹੈ, ਪਰ ਮਜਬੂਰੀ ਨਾਲ ਨਹੀਂ। ਅੱਜ ਬੱਚੇ ਮਜਬੂਰੀ ਨਾਲ 35-35, 40-40 ਲੱਖ ਰੁਪਇਆ ਖਰਚ ਕੇ ਵਿਦੇਸ਼ਾਂ 'ਚ ਜਾ ਕੇ ਲੇਬਰ ਕਰ ਰਹੇ ਨੇ। ਉੱਥੇ ਜਾ ਕੇ ਵੀ ShiromaniAkaliDalAmritsar ਇੱਥੇ ਵੀ ਉਹਨਾਂ ਦੀ ਸਾਰ ਲੈਂਦੀ ਹੈ, 40 ਸਾਲ ਤੋਂ ਲੈਂਦੀ ਆ ਰਹੀ ਹੈ। ਤੇ ਉੱਥੇ ਜਾ ਕੇ ਵੀ ਜਦੋਂ ਮੇਰੇ ਬੱਚੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਕੰਮ ਆਉਂਦੀ ਹੈ। ਸੋਚ ਕੇ ਦੇਖੋ, ਪੰਜਾਬ ਦੇ ਲੋਕਾਂ ਨੇ, ਸਿੱਖਾਂ ਨੇ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ ਪੂਰੇ 40 ਸਾਲ, ਪਰ ਮਾਨ ਨੇ ਤੁਹਾਡਾ ਸਾਥ ਨਹੀਂ ਛੱਡਿਆ। ਉਹ ਇੱਥੇ ਵੀ ਤੇ ਵਿਦੇਸ਼ਾਂ ਵਿੱਚ ਵੀ ਤੁਹਾਡੇ ਬੱਚਿਆਂ ਨੂੰ ਸਾਂਭ ਰਿਹਾ ਹੈ। ਇਹੋ ਜਿਹਾ ਲੀਡਰ ਕੌਣ ਮਿਲੂਗਾ ਜਿਹਨੂੰ ਤੁਸੀਂ ਵੋਟ ਵੀ ਨਾ ਪਾਓ, ਉਹ ਫਿਰ ਵੀ ਤੁਹਾਡਾ ਖਿਆਲ ਕਰੇ? ਹੁਣ ਜੇ ਸ਼ੰਕਾ ਰਹਿ ਜਾਵੇ ਤਾਂ ਆਪਣੇ ਮਨ ਨੂੰ ਪੁੱਛ ਕੇ ਦੇਖਿਓ। ਮੈਂ ਸਾਰੀਆਂ ਗੱਲਾਂ ਭੁੱਲ ਕੇ ਇੱਕੋ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਜਿਹੜਾ ਅੱਜ ਫਿਰ 35 ਸਾਲ ਬਾਅਦ ਮੋੜਾ ਪਿਆ ਹੈ, ਅੱਜ ਪਿੰਡਾਂ ਸ਼ਹਿਰਾਂ 'ਚ ਸਿਮਰਨਜੀਤ ਸਿੰਘ ਮਾਨ ਦੀ ਗੱਲ ਹੋ ਰਹੀ ਹੈ, ਅੱਜ ShiromaniAkaliDalAmritsar ਦੀ ਗੱਲ ਹੋ ਰਹੀ ਹੈ। ਅੱਜ 13 ਦੇ 13 ਬੰਦੇ ਸਾਰੇ ਪੰਜਾਬ 'ਚ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਖੜ੍ਹ ਗਏ ਨੇ। ਸਾਨੂੰ ਸਾਰਿਆਂ ਨੂੰ ਚੋਣ ਨਿਸ਼ਾਨ ਮਿਲਿਆ ਬਾਲਟੀ। ਸਿਰਫ ਇੱਕ ਨਿਸ਼ਾਨ ਸਾਡਾ ਅੰਮ੍ਰਿਤਪਾਲ ਸਿੰਘ ਜੀ ਦਾ ਮਾਈਕ ਹੈ, ਜਿਵੇਂ ਆਹ ਮਾਈਕ ਲੱਗਿਆ ਹੈ, ਇਹ ਮਾਈਕ ਹੈ। ਬਾਕੀ 12 ਜਿਹੜੇ ਸਾਡੇ ਨਿਸ਼ਾਨ ਨੇ ਉਹ ਬਾਲਟੀ ਵਾਲੇ ਨੇ। ਇਹ 13 ਦੇ 13 ਨਿਸ਼ਾਨ ਸਾਡੇ ਨੇ, ਤੁਹਾਡੇ ਨੇ। ਅੱਜ ਬਾਦਲਾਂ ਦੀ ਹਵਾ ਕੱਢ ਦਿਓ, ਜਿਹੜੇ ਚਾਹੁੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਹਰਾਵਾਂਗੇ ਵਲਟੋਹਾ ਖੜਾ ਕੇ ਖਡੂਰ ਸਾਹਿਬ 'ਚ, ਤਾਂ ਕੌਮ ਜਾਗਦੀ ਹੈ, ਕੌਮ ਨੂੰ ਸਮਝ ਆ ਗਈ ਹੈ। ਕੌਮ ਵਲਟੋਹੇ ਸਮੇਤ ਬਾਦਲਾਂ ਦੀਆਂ, ਬੀਜੇਪੀ ਦੀਆਂ, ਕਾਂਗਰਸ ਦੀਆਂ ਤੇ ਆਪ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਫਿਰ 99 ਦਾ ਫਿਰ ਦੁਬਾਰਾ 99 ਵਾਲਾ ਇੱਕ ਮਾਹੌਲ ਖੜਾ ਕਰ ਦਿਓ। ਅਸੀਂ ਆਪਣੇ ਬੱਚਿਆਂ ਨੂੰ ਭਵਿੱਖ ਵੀ ਜਾਣਨਾ ਹੈ, ਉਹਨਾਂ ਨੂੰ ਬਿਹਤਰ ਸਹੂਲਤਾਂ ਵੀ ਦੇਣੀਆਂ ਨੇ, ਸਿਹਤ ਸਹੂਲਤਾਂ, ਪੜ੍ਹਾਈ ਦੀਆਂ ਸਹੂਲਤਾਂ, ਸਸਤੀ ਤੇ ਮਿਆਰੀ ਪੜ੍ਹਾਈ, ਇਹ ਮੇਰੇ ਪੈਂਫਲੇਟ ਦੇ ਵਿੱਚ ਲਿਖਿਆ ਹੈ, ਬੇਸ਼ੱਕ ਪੜ੍ਹ ਕੇ ਦੇਖ ਲਓ। ਜਦੋਂ ਦਾ ਮੈਂ ਤੁਰਿਆ, ਮੈਂ ਚਾਹੁੰਦਾ ਕਿ ਹਰ ਬੱਚੇ ਨੂੰ ਸਟੈਂਡਰਡ ਦੀ ਪੜ੍ਹਾਈ ਮਿਲੇ। ਸੋ ਇਹ ਮੇਰੀਆਂ ਬੇਨਤੀਆਂ ਨੇ, ਤੁਸੀਂ ਵਿਚਾਰਨਾ ਤੇ ਵਿਚਾਰ ਕੇ ਵੋਟ ਪਾਉਣੀ ਹੈ ਤੇ ਬਾਲਟੀ ਤੇ ਮੋਹਰਾਂ ਲਾਉਣੀਆਂ ਨੇ। ਸਾਰੇ ਪੰਜਾਬ 'ਚ ਖਡੂਰ ਸਾਹਿਬ ਤੇ ਮਾਈਕ ਤੇ ਮੋਹਰਾਂ ਲਾਉਣੀਆਂ ਨੇ। 1 ਤਰੀਕ ਨੂੰ ਇਸ ਹਕੂਮਤ ਨੂੰ ਦਿਖਾ ਦਿਓ, ਬੇਸ਼ੱਕ ਤੂੰ 1 ਜੂਨ ਸਾਡੇ ਜ਼ਖਮਾਂ ਤੇ ਲੂਣ ਛਿਣਕਿਆ, ਪਰ ਅਸੀਂ ਤੈਨੂੰ ਜਿੱਤ ਕੇ ਇਹਦਾ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।